ਪੰਜਾਬ ਦੇ ਟਰਾਂਸਪੋਰਟ ਵਿਭਾਗ ਦੀ ਵੱਡੀ ਕਾਰਵਾਈ, ਗੈਰ ਕਾਨੂੰਨੀ ਤਰੀਕੇ ਨਾਲ ਚੱਲ ਰਹੀਆਂ 600 ਬੱਸਾਂ ਦੇ ਪਰਮਿਟ ਕੀਤੇ ਰੱਦ। laljit singh bhullar ਬੋਲੇ, ਬਾਦਲ ਪਰਿਵਾਰ ਦੀਆਂ 30 ਮੰਤਰੀ ਬਣਾਏ ਜਾਣ ਤੇ ਛਲਕਿਆ ਬੀਜੇਪੀ ਲੀਡਰ ਹਰਜੀਤ ਗਰੇਵਾਲ ਦਾ ਦਰਦ। news18 ਤੇ ਬੋਲੇ, ਬਿੱਟੂ ਬਾਅਦ ਚ ਆ ਕੇ ਵੱਡੇ ਲੀਡਰ ਬਣ ਗਏ, ਸਾਡੇ ਸਿਰ 'ਚ ਜੁੱਤੀਆਂ ਮਾਰਨ ਵਾਲੇ ਬਿਠਾਏ ਅੱਗੇ। ਮੋਗਾ ਦੇ ਨਿਹਾਲ ਸਿੰਘ ਵਾਲਾ 'ਚ ਐਨਆਈਏ ਦੀ ਰੇਡ, ਪਿੰਡ ਬਿਲਾਸਪੁਰ 'ਚ ਕੁਲਵੰਤ ਸਿੰਘ ਨਾਂ ਦੇ ਸ਼ਖਸ ਘਰ ਛਾਪੇਮਾਰੀ। ਸੋਸ਼ਲ ਮੀਡੀਆ ਤੇ ਪਾਈਆਂ ਪੋਸਟਾਂ ਨੂੰ ਲੈ ਕੇ ਦੱਸੀ ਜਾ ਰਹੀ ਰੇਡ। ਮੋਹਾਲੀ ਦੇ ਡੇਰਾਬੱਸੀ 'ਚ ਇਮੀਗ੍ਰੇਸ਼ਨ ਦਫ਼ਤਰ ਤੇ ਫਾਇਰਿੰਗ ਮਾਮਲੇ 'ਚ ਗ੍ਰਿਫਤਾਰੀ, ਪੁਲਿਸ ਨੇ ਦੋਹਾਂ ਸ਼ੂਟਰਾਂ ਨੂੰ ਕੀਤਾ ਕਾਬੂ। ਗੈਂਗਸਟਰ ਦੇ ਕਹਿਣ ਤੇ ਕੀਤੀ ਸੀ ਫਾਇਰਿੰਗ, ਰੰਗਦਾਰੀ ਲਈ ਸੁੱਟੀ ਸੀ ਚਿੱਠੀ। ਹਰਿਆਣਾ ਦੇ ਰੋਹਤਕ 'ਚ ਵੱਡੀ ਵਾਰਦਾਤ, ਸ਼ਰਾਬ ਦੇ ਠੇਕੇ ਤੇ ਬੈਠੇ ਤਿੰਨ ਲੋਕਾਂ ਦਾ ਗੋਲੀਆਂ ਮਾਰ ਕੇ ਕਤਲ, ਦੋ ਜ਼ਖਮੀ, ਪੁਲਿਸ ਨੂੰ ਗੈਂਗਵਾਰ ਦਾ ਸ਼ੱਕ। ਅਮਰੀਕਾ ਦੀ ਕੋਰਟ ਨੇ ਭਾਰਤ ਸਰਕਾਰ ਨੂੰ ਕੀਤਾ ਸਮਨ, ਅੱਤਵਾਦੀ ਪੰਨੂ ਨੇ ਦਰਜ ਕਰਵਾਇਆ ਹੈ ਕਤਲ ਦੀ ਸਾਜ਼ਿਸ਼ ਦਾ ਮਾਮਲਾ, ਭਾਰਤ ਨੇ ਸਮਨ ਨੂੰ ਦੱਸਿਆ ਗਲਤ। ਚੰਡੀਗੜ੍ਹ ਦੇ ਡੀਏਵੀ ਕਾਲਜ ਦੇ ਪ੍ਰੋਫੈਸਰ ਤੇ ਸੈਕਸੁਅਲ ਫੇਵਰ ਮੰਗਣ ਦੇ ਇਲਜ਼ਾਮ, ਪੰਜ ਕੁੜੀਆਂ ਨੇ ਮੈਨੇਜਮੈਂਟ ਨੂੰ ਦਿੱਤੀ ਸ਼ਿਕਾਇਤ, ਕਿਹਾ ਐਨਐਸਐਸ ਗਰੁੱਪ ਤੋਂ ਨੰਬਰ ਕਢਵਾ ਕੇ ਪ੍ਰੋਫੈਸਰ ਭੇਜਦਾ ਸੀ ਗਲਤ ਮੈਸੇਜ। ਰਾਹੁਲ ਗਾਂਧੀ ਅਚਾਨਕ ਪਹੁੰਚੇ ਕਰਨਾਲ ਦੇ ਪਿੰਡ ਘੋਗੜੀਪੁਰ, ਅਮਰੀਕਾ 'ਚ ਰਹਿੰਦੇ ਅਮਿਤ ਦੇ ਪਰਿਵਾਰ। ਪੰਜਾਬ 'ਚ 20 ਅਕਤੂਬਰ ਤੋਂ ਪਹਿਲਾਂ ਹੋਣਗੀਆਂ ਪੰਚਾਇਤੀ ਚੋਣਾਂ, ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਵੱਲੋਂ ਨੋਟੀਫਿਕੇਸ਼ਨ ਜਾਰੀ, ਹੁਣ ਕਦੇ ਵੀ ਹੋ ਸਕਦਾ ਹੈ ਤਰੀਕਾਂ ਦਾ ਐਲਾਨ। ਦੇ ਬੁੱਢੇ ਨਾਲੇ ਨੂੰ ਲੈ ਕੇ ਰਿਹਾਇਸ਼ ਤੇ ਠੱਕ ਸਫਾਈ ਕਰਨ ਨੂੰ ਲੈ ਕੇ ਅਧਿਕਾਰੀਆਂ ਨਾਲ ਚਰਚਾ ਕਰਨਗੇ ਮੁੱਖ ਮੰਤਰੀ ਮਾਨ। ਭਜੋ ਜਗਾਧਰੀ 'ਚ ਕਰਨਗੇ ਰੋਡ ਸ਼ੋਅ, bhagwant mann ਵੀ ਨਾਲ ਰਹਿਣਗੇ ਮੌਜੂਦ। ਆਈਫੋਨ 16 ਸੀਰੀਜ਼ ਕ੍ਰੇਜ਼ ਤੇ ਮਰੀ, ਆਈਫੋਨ ਖਰੀਦਣ ਲਈ ਲੰਬੀਆਂ ਲਾਈਨਾਂ 'ਚ ਲੱਗੇ ਲੋਕ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਗੱਲ ਕਰਾਂਗੇ ਪੰਜਾਬ ਦੇ ਟਰਾਂਸਪੋਰਟ ਡਿਪਾਰਟਮੈਂਟ ਦੀ। ਪੰਜਾਬ ਦੇ ਟਰਾਂਸਪੋਰਟ ਵਿਭਾਗ ਤੇ ਇੱਕ ਵੱਡੀ ਕਾਰਵਾਈ ਸਾਹਮਣੇ ਆਈ ਹੈ। 600 ਦੇ ਕਰੀਬ ਬੱਸਾਂ ਦੇ ਪਰਮਿਟਸ ਰੱਦ ਕੀਤੇ ਗਏ ਨੇ ਟਰਾਂਸਪੋਰਟ ਡਿਪਾਰਟਮੈਂਟ ਦੇ ਵੱਲੋਂ, ਟਰਾਂਸਪੋਰਟ ਵਿਭਾਗ ਦੇ ਵੱਲੋਂ। ਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਪਰਮਿਟ ਲੈ ਕੇ ਬੱਸਾਂ ਚਲਾਈਆਂ ਜਾ ਰਹੀਆਂ ਸੀ ਤੇ ਪਰਮਿਟ ਲੈ ਕੇ ਕਲੱਬਿੰਗ ਕਰਕੇ ਇਹਨਾਂ ਬੱਸਾਂ ਨੂੰ ਚਲਾਈਆਂ ਜਾ ਰਿਹਾ ਸੀ। ਮੰਤਰੀ laljit singh bhullar ਦੇ ਵੱਲੋਂ ਕਿਹਾ ਗਿਆ ਕਿ ਬੱਸਾਂ ਦੇ ਪਰਮਿਟ ਚੈਕਿੰਗ ਦੇ ਲਈ ਦਿੱਤੇ ਨੇ ਆਦੇਸ਼, ਉਹਨਾਂ ਦੇ ਵੱਲੋਂ ਦਿੱਤੇ ਗਏ ਨੇ। ਬਾਦਲ ਪਰਿਵਾਰ ਦੀਆਂ 30% ਬੱਸਾਂ ਦੇ ਪਰਮਿਟ ਰੱਦ ਕੀਤੇ ਗਏ ਨੇ, ਕੈਂਸਲ ਕੀਤੇ ਗਏ ਨੇ। ਟਰਾਂਸਪੋਰਟ ਮੰਤਰੀ laljit singh bhullar ਨੇ ਕਿਹਾ ਕਿ ਬਾਦਲ ਪਰਿਵਾਰ ਦੇ ਕਰੀਬੀਆਂ ਦੀਆਂ 40 ਬੱਸਾਂ ਦੇ ਪਰਮਿਟ ਵੀ ਰੱਦ ਕੀਤੇ ਗਏ ਨੇ। ਤੇ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਟਰਾਂਸਪੋਰਟ ਵਿਭਾਗ ਦੀ ਇੱਕ ਵੱਡੀ ਕਾਰਵਾਈ ਸਾਹਮਣੇ ਆਈ ਹੈ ਤੇ ਗੈਰ ਕਾਨੂੰਨੀ ਕਲੱਬਿੰਗ ਨਾਲ ਪੈਦਾ ਸਥਿਤੀ ਦੀ ਗੰਭੀਰਤਾ ਨੂੰ ਉਜਾਗਰ ਕਰਦਿਆਂ laljit singh bhullar ਨੇ ਕਿਹਾ ਕਿ ਜਾਂਚ ਵਿੱਚ ਕਈ ਅਜਿਹੇ ਮਾਮਲੇ ਵੀ ਸਾਹਮਣੇ ਆਏ ਹਨ ਜਿੱਥੇ ਪਰਮਿਟਾਂ ਨੂੰ ਨਾ ਸਿਰਫ ਗੈਰ ਕਾਨੂੰਨੀ ਢੰਗ ਨਾਲ ਕਲੱਬ ਕੀਤਾ ਗਿਆ ਸੀ, ਸਗੋਂ ਸੰਬੰਧਿਤ ਅਥਾਰਟੀ ਦੇ ਅਧਿਕਾਰ ਖੇਤਰ ਤੋਂ ਬਾਹਰ ਜਾ ਕੇ ਪਰਮਿਟ ਵੀ ਜਾਰੀ ਕੀਤੇ ਗਏ। ਤੇ ਉਹਨਾਂ ਕਿਹਾ ਕਿ ਟਰਾਂਸਪੋਰਟ ਵਿਭਾਗ ਨੂੰ ਇਸ ਖੇਤਰ ਵਿੱਚ ਕਈ ਬੇਨਿਯਮੀਆਂ ਮਿਲੀਆਂ ਹਨ, ਜਿਸ ਦੇ ਕਰਕੇ ਆਦੇਸ਼ ਜਾਰੀ ਕੀਤੇ ਗਏ।
laljit singh bhullar ਨੇ ਗੱਲਬਾਤ ਕਰਦੇ ਹਾਂ। ਭੁੱਲਰ ਸਾਹਿਬ, ਇਹ ਕਿਹੜੀਆਂ ਬੱਸਾਂ ਸੀਗੀਆਂ ਜਿਨ੍ਹਾਂ ਦੇ ਪਰਮਿਟ ਤੁਹਾਨੂੰ ਰੱਦ ਕਰਨੇ ਪਏ ਨੇ ਔਰ ਕਿਉਂ ਇਹ ਪਰਮਿਟ ਰੱਦ ਕੀਤੇ ਗਏ ਨੇ?
ਇਹ ਜਿਹੜੀਆਂ ਬੱਸਾਂ 600 ਦੇ ਕਰੀਬ ਪਰਮਿਟ ਰੱਦ ਕੀਤੇ ਆ, ਇਹ ਪਰਮਿਟ ਗਲਤ ਤਰੀਕੇ ਨਾਲ, ਨਜਾਇਜ਼ ਤਰੀਕੇ ਨਾਲ ਕਲੱਬਿੰਗ ਕਰ ਕਰਕੇ ਚੰਗੇ ਕਮਾਈ ਵਾਲੇ ਰੂਟਾਂ ਤੇ ਇਹ ਪਰਮਿਟ ਚਲਾਏ ਗਏ। ਜਿਵੇਂ ਇੱਕ ਬੱਸ ਚੱਲਦੀ ਆ ਮੰਨ ਲਓ ਫਾਜ਼ਿਲਕਾ ਤੋਂ ਫਿਰੋਜ਼ਪੁਰ ਤੱਕ, ਇੱਕ ਬੱਸ ਚੱਲਦੀ ਆ ਚੰਡੀਗੜ੍ਹ ਤੋਂ ਲੈ ਕੇ ਮੋਗੇ ਤੱਕ। ਉਹ ਬੱਸ ਦਾ ਜਿਹੜਾ ਪਰਮਿਟ ਆ ਉਹ ਦੂਜੀ ਦਾ ਰੂਟ ਵਧਾ ਕੇ ਜਿਹੜੀ ਫਾਜ਼ਿਲਕਾ ਤੋਂ ਫਿਰੋਜ਼ਪੁਰ ਚੱਲਦੀ ਆ ਉਹਨੂੰ ਮੋਗੇ ਤੱਕ ਕੀਤਾ ਗਿਆ ਕਲੱਬ ਕਰਕੇ 25-30 ਕਿਲੋਮੀਟਰ ਦੇ ਕੇ। ਵਾਰ-ਵਾਰ ਇਸ ਤਰ੍ਹਾਂ ਦੋ ਤਿੰਨ ਰਾਂ 25-25 ਕਿਲੋਮੀਟਰ ਕਰਕੇ ਐਕਸਟੈਂਸ਼ਨਾਂ ਦੇ ਕੇ ਫਿਰ ਦੋਵਾਂ ਪਰਮਿਟਾਂ ਨੂੰ ਕਲੱਬ ਕੀਤਾ ਗਿਆ। ਕਲੱਬ ਕਰਕੇ ਇੱਕੋ ਬੱਸ ਚਲਾਈ ਗਈ। ਇੱਥੋਂ ਤੱਕ ਕਿ ਕਈ ਬੱਸਾਂ ਜਿਹੜੀਆਂ ਆ ਉਹ ਸਾਡੇ ਅੰਮ੍ਰਿਤਸਰ, ਜਲੰਧਰ ਰਜਿਸਟਰਡ ਸਨ, ਉਹਨਾਂ ਨੂੰ ਗਲਤ ਤਰੀਕੇ ਨਾਲ ਇੱਥੇ ਲਿਆ ਕੇ ਆਰਟੀਏ ਫਰੀਦਕੋਟ ਕੋਲ ਉੱਥੇ ਇਹ ਜ਼ਿਆਦਾ ਕੰਮ ਹੋਇਆ 2007 ਤੋਂ ਲੈ ਕੇ 2017 ਤੱਕ, ਜਦੋਂ akali dal ਦੀ ਗਵਰਨਮੈਂਟ ਰਹੀ। ਉਹਦੇ ਬਾਅਦ ਫਿਰ ਇਹ ਵੱਡੇ ਪੱਧਰ ਤੇ ਜਿਹੜਾ ਗੋਲਮਾਲ ਕੀਤਾ ਗਿਆ 2017 ਤੋਂ ਲੈ ਕੇ 2022 ਤੱਕ ਗਲਤ ਤਰੀਕੇ ਨਾਲ। ਇਸੇ ਤਰ੍ਹਾਂ ਹੀ ਇਹ ਹੌਲੀ ਹੌਲੀ ਕਰਕੇ 600 ਦੇ ਕਰੀਬ ਪਰਮਿਟ ਜਿਹੜੇ ਆ ਇਹ ਕਲੱਬਿੰਗ ਕਰਕੇ ਐਕਸਟੈਂਸ਼ਨਾਂ ਦੇ ਦੇ ਕੇ, ਜਿਹੜੇ ਕਿ ਕਈ ਇੱਕ ਤੇ ਚੀਜ਼ ਹੁੰਦੀ ਨਾ ਕੋਈ ਸਿਰ ਪੈਰ ਹੋਵੇ, ਇਹਨਾਂ ਪਰਮਿਟਾਂ ਦਾ ਕੋਈ ਸਿਰ ਪੈਰ ਵੀ ਨਹੀਂ ਸੀ ਤੇ ਗਲਤ ਤਰੀਕੇ ਨਾਲ ਪਰਮਿਟ ਦੇ ਕੇ ਉਹਨਾਂ ਨੂੰ ਐਕਸਟੈਂਸ਼ਨਾਂ ਦੇ ਦੇ ਕੇ ਉਹਦੇ ਬਾਅਦ ਕਲੱਬ ਕਰਕੇ ਪਰਮਿਟ ਚਲਾਏ ਗਏ, ਜਿਹਦੇ ਨਾਲ ਲੋਕਾਂ ਨੂੰ ਤੇ ਸਰਕਾਰ ਨੂੰ ਕਰੋੜਾਂ ਰੁਪਈਆਂ ਦਾ ਚੂਨਾ ਲਾਇਆ ਗਿਆ।
ਤੇ ਇਹ ਕਿਹੜੇ ਟਰਾਂਸਪੋਰਟਰ ਸੀਗੇ? ਇਹ ਕਿਸੇ ਸਿਆਸੀ ਪਾਰਟੀ ਨਾਲ ਤਾਲੁਕ ਰੱਖਦੇ ਸੀਗੇ ਜਾਂ ਪ੍ਰਾਈਵੇਟ ਟਰਾਂਸਪੋਰਟਰ ਸੀ, ਕੌਣ ਸੀਗੇ?
ਵੇਖੋ, ਤੁਹਾਨੂੰ ਪਤਾ ਹੀ ਹੈ ਡੱਬ ਵਾਲੀ, ਔਰਬਿਟ, ਇਹ ਕਿਹਨਾਂ ਦੀਆਂ ਟਰਾਂਸਪੋਰਟਾਂ, ਰਾਜਗੁਰੂ, ਇਹ ਟਰਾਂਸਪੋਰਟਾਂ ਜਿਹੜੇ ਪਹਿਲੇ ਸਮੇਂ ਦੇ ਵਿੱਚ ਸਰਦਾਰ sukhbir singh badal ਪੰਜਾਬ ਦੇ ਡਿਪਟੀ ਮੁੱਖ ਮੰਤਰੀ ਰਹੇ ਆ, ਇਹਨਾਂ ਦੀ ਸੱਤਾ ਰਹੀ ਆ। ਉਹਦੇ ਵਿੱਚ ਇਹਨਾਂ ਨੇ ਕਈ ਹੋਰ ਟਰਾਂਸਪੋਰਟਰ ਵੀ ਰਲਾਏ ਸੀ, ਜਿਨ੍ਹਾਂ ਨੂੰ ਇੱਕ ਇੱਕ ਦੋ ਦੋ ਪਰਮਿਟ ਜਿਹੜੇ ਕਲੱਬ ਕਰਕੇ ਦਿੱਤੇ ਵੀ ਇਹ ਸਾਡੇ ਨਾਲ ਰਲੇ ਰਹਿਣਗੇ ਤੇ ਰੌਲਾ ਨਾ ਪਾਉਣਗੇ। ਪਰ ਅੱਜ ਇਹ ਜਿਹੜੇ ਪਰਮਿਟ ਰੱਦ ਹੋਏ ਆ 600 ਦੇ ਕਰੀਬ, ਇਹਨਾਂ ਦੇ ਰੱਦ ਹੋਣ ਦੇ ਵਿੱਚ ਉਹਨਾਂ ਦੇ ਵੀ ਇੱਕ ਇੱਕ ਦੋ ਦੋ ਆ ਗਏ ਜਿਹੜੇ ਦੂਜੇ ਟਰਾਂਸਪੋਰਟਰ ਜਿਨ੍ਹਾਂ ਨੂੰ ਇਹਨਾਂ ਨਾਲ ਰਲਾਇਆ ਹੈ। ਉਹ ਬੰਦੇ ਖੁਸ਼ ਨੇ, ਉਹ ਕਹਿੰਦੇ ਸਾਨੂੰ ਕੋਈ ਘਾਟਾ ਨਹੀਂ ਪਿਆ, ਇਹਨਾਂ ਦੇ ਇੱਕ ਇੱਕ ਘਰ ਦਾ 50-50 100-100 ਬੱਸਾਂ ਨੇ ਚੱਲਦੀਆਂ ਸੀ ਤੇ ਸਾਡੇ ਜਿਹੜੇ ਇੱਕ ਇੱਕ ਦੋ ਦੋ ਹੋਏ ਆ ਉਹਦੇ ਨਾਲ ਸਾਨੂੰ ਕੋਈ ਫਰਕ ਨਹੀਂ ਪੈਣਾ। ਸਾਡੀਆਂ ਦੂਜੀਆਂ ਜਿਹੜੀਆਂ ਟਰਾਂਸਪੋਰਟ ਦੀਆਂ ਬੱਸਾਂ ਨੇ ਉਹ ਰਿਵਾਈਵ ਹੋਣਗੀਆਂ, ਉਹਨਾਂ ਨੂੰ ਮੁਨਾਫਾ ਆਊਗਾ। ਇਹ ਬੱਸਾਂ ਬੰਦ ਹੋਣ ਦੇ ਨਾਲ ਛੋਟਾ ਟਰਾਂਸਪੋਰਟਰ ਬਚ ਜੂਗਾ। ਛੋਟੇ ਟਰਾਂਸਪੋਰਟਰ ਨੂੰ ਜਿਹੜਾ ਰੋਡ ਤੇ ਚੱਲਣ ਦੀ ਜਿਹੜੀ ਅੱਗੇ ਮਨਾਹੀ ਸੀ ਇਹਨਾਂ ਨੂੰ, ਉਹ ਮਨਾਹੀ ਖਤਮ ਹੋ ਜਾਊਗੀ।
sukhbir singh badal ਹੋਰਾਂ ਦੀਆਂ ਜਾਂ ਉਹਨਾਂ ਦੇ ਨਜ਼ਦੀਕੀਆਂ ਦੀ ਕਿੰਨੀਆਂ ਬੱਸਾਂ ਸੀਗੀਆਂ ਜਿਨ੍ਹਾਂ ਦੇ ਪਰਮਿਟ ਰੱਦ ਕੀਤੇ ਗਏ ਔਰ ਇਹ ਕਿਹੜੇ ਰੂਟ ਤੇ ਚੱਲਦੀਆਂ ਸੀ?
ਵੇਖੋ, ਸਰਦਾਰ sukhbir singh badal ਦੀਆਂ ਜਿੰਨੇ ਰੂਟ ਚੱਲਦੇ ਆ 30% ਤੋਂ ਵੱਧ ਉਹਨਾਂ ਦੇ ਰੂਟ ਜਿਹੜੇ ਆ ਉਹ ਖਤਮ ਹੋ ਜਾਣੇ ਆ। 30% ਜਿਹੜੀਆਂ ਉਹਨਾਂ ਦੀਆਂ 600 ਦੇ ਵਿੱਚੋਂ ਇਹਨਾਂ ਦੇ ਜਿਹੜਾ ਤੇ 30% ਇਹਨਾਂ ਦੀ ਜਿਹੜੀ ਟਰਾਂਸਪੋਰਟ ਆ ਇਲੀਗਲ ਜਿਹੜੀ ਨਜਾਇਜ਼ ਤੌਰ ਤੇ ਚੱਲ ਰਹੀ ਸੀ।
600 ਚੋਂ ਤੁਸੀਂ 30% ਇਲੀਗਲ ਚੱਲ ਰਹੀ ਹੈ,
ਤੇ laljit singh bhullar ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਟਰਾਂਸਪੋਰਟ ਮਹਿਕਮਾ ਉਹਨਾਂ ਦੇ ਕੋਲ ਹੈ। 600 ਦੇ ਕਰੀਬ ਬੱਸਾਂ ਦੇ ਪਰਮਿਟ ਰੱਦ ਕੀਤੇ ਗਏ ਨੇ। ਸਾਫ਼ ਤੌਰ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ 2007 ਤੋਂ ਲੈ ਕੇ 2017 ਤੱਕ ਤੇ ਉਸ ਤੋਂ ਬਾਅਦ 2017 ਤੋਂ ਲੈ ਕੇ 2022 ਤੱਕ ਗਲਤ ਤਰੀਕੇ ਨਾਲ ਪਰਮਿਟ ਆ ਦਿੱਤੇ ਗਏ ਨੇ, ਉਹਨਾਂ ਨੂੰ ਐਕਸਟੈਂਡ ਕੀਤਾ ਗਿਆ, ਐਕਸਟੈਂਸ਼ਨ ਦਿੱਤੀ ਗਈ ਹੈ। ਡੱਬਵਾਲੀ, ਔਰਬਿਟ, ਰਾਜਗੁਰੂ ਜੋ ਬੱਸ ਟਰਾਂਸਪੋਰਟੇਸ਼ਨ ਨੇ, ਉਹਨਾਂ ਦਾ ਨਾਮ ਉਹਨਾਂ ਦੇ ਵੱਲੋਂ ਲਿਆ ਗਿਆ ਹੈ। ਇਹਨਾਂ ਦਾ ਕਹਿਣਾ ਹੈ ਕਿ ਛੋਟੇ ਟਰਾਂਸਪੋਰਟੇਸ਼ਨ ਜੋ ਨੇ, ਟਰਾਂਸਪੋਰਟੇਟਰਸ ਨੇ, ਉਹ ਇਸ ਨਾਲ ਬਚ ਜਾਣਗੇ। ਸੀਐਮ ਰਿਹਾਇਸ਼ ਤੇ ਅੱਜ ਅਹਿਮ ਬੈਠਕ ਹੋਣ ਜਾ ਰਹੀ ਹੈ। ਲੁਧਿਆਣਾ ਦੇ ਬੁੱਢੇ ਨਾਲੇ ਨੂੰ ਲੈ ਕੇ ਸੀਐਮ bhagwant mann ਅਹਿਮ ਮੀਟਿੰਗ ਕਰਨਗੇ, ਅਹਿਮ ਚਰਚਾ ਉਹਨਾਂ ਦੇ ਵੱਲੋਂ ਕੀਤੀ ਜਾਏਗੀ। ਦਰਅਸਲ ਸਫਾਈ ਮੁਹਿੰਮ ਤੇਜ਼ ਕਰਨ ਨੂੰ ਲੈ ਕੇ ਮੰਥਨ ਕੀਤਾ ਜਾਏਗਾ, ਅਧਿਕਾਰੀਆਂ ਨਾਲ ਚਰਚਾ ਕਰਨਗੇ ਮੁੱਖ ਮੰਤਰੀ bhagwant mann। ਤੇ ਪਿਛਲੇ ਦਿਨੀ ਹੀ ਨੇਬੂਲਾ ਗਰੁੱਪ ਦੇ ਨੁਮਾਇੰਦਿਆਂ ਨੇ ਸੀਐਮ bhagwant mann ਦੇ ਨਾਲ ਮੁਲਾਕਾਤ ਕੀਤੀ ਸੀ, ਮੀਟਿੰਗ ਕੀਤੀ ਸੀ ਤੇ ਨੇਬੂਲਾ ਗਰੁੱਪ ਨੇ ਓਜ਼ੋਨ ਟੈਕਨੀਕ ਦੇ ਇਸਤੇਮਾਲ ਦੇ ਨਾਲ ਬੁੱਢੇ ਨਾਲੇ ਦੀ ਸਫਾਈ ਕਰਨ ਦਾ ਪਲਾਨ ਜੋ ਹੈ ਸੀਐਮ bhagwant mann ਦੇ ਅੱਗੇ ਰੱਖਿਆ ਸੀ। ਤੇ ਅੱਜ ਸੀਐਮ ਰਿਹਾਇਸ਼ ਤੇ ਅਹਿਮ ਬੈਠਕ ਹੋਣ ਜਾ ਰਹੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਪੰਕਜ ਕਪਾਹੀ ਫੋਨ ਲਾਈਨ ਤੇ ਮੌਜੂਦ ਨੇ। ਪੰਕਜ, ਲੁਧਿਆਣਾ ਦੇ ਬੁੱਢੇ ਨਾਲੇ ਨੂੰ ਲੈ ਕੇ ਸੀਐਮ bhagwant mann ਦੇ ਵੱਲੋਂ ਅਹਿਮ ਮੀਟਿੰਗ, ਕਿਹੜੇ ਕਿਹੜੇ ਅਧਿਕਾਰੀ ਇਸ ਮੀਟਿੰਗ 'ਚ ਸ਼ਾਮਲ ਹੋ ਰਹੇ ਨੇ?
ਦੇਖੋ, ਅੱਜ ਕਾਫੀ ਅਹਿਮ ਬੈਠਕ ਜਿਹੜੀ ਹੈ ਉਹ ਹੋਣ ਜਾ ਰਹੀ ਹੈ, ਕਿਉਂਕਿ ਬੁੱਢਾ ਨਾਲਾ ਅਜਿਹਾ ਪ੍ਰੋਜੈਕਟ ਹੈ ਜਿਸ ਨੂੰ ਲੈ ਕੇ ਕਈ ਸਰਕਾਰਾਂ ਆਈਆਂ ਔਰ ਇਹ ਬੁੱਢਾ ਨਾਲਾ ਸਾਫ਼ ਨਹੀਂ ਹੋਇਆ। ਪਿਛਲੇ ਦਿਨਾਂ ਦੇ ਵਿੱਚ ਇੱਕ ਜਿਹੜਾ ਮੀਟਿੰਗ ਵੀ ਹੋਈ ਸੀਗੀ ਬੁੱਢੇ ਨਾਲੇ ਨੂੰ ਲੈ ਕੇ ਕਿ ਕਿਵੇਂ ਇਹ ਸਾਫ਼ ਹੋ ਸਕਦਾ ਹੈ, ਜਿਸ ਦੇ ਵਿੱਚ ਸਾਰੀ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਨੇ ਉਹ ਸ਼ਾਮਲ ਹੋਏ ਸੀਗੇ। ਇੱਕ ਸੈਮੀਨਾਰ ਕਰਵਾਇਆ ਗਿਆ ਸੀਗਾ ਔਰ ਅੱਜ ਮੁੱਖ ਮੰਤਰੀ bhagwant mann ਆਪਣੇ ਅਧਿਕਾਰੀਆਂ ਦੇ ਨਾਲ ਜਿਹੜਾ ਇਸ ਬਾਬਤ ਮੀਟਿੰਗ ਕਰਨ ਜਾ ਰਹੇ ਨੇ। 12 ਵਜੇ ਦੇ ਕਰੀਬ ਇਹ ਮੀਟਿੰਗ ਹੋਣੀ ਹੈ ਔਰ ਨੇਬਲਾ ਗਰੁੱਪ ਦੇ ਰਿਪਰੈਜ਼ੈਂਟ ਜਿਹੜੇ ਨੇ ਉਹ ਇਸ ਦੇ ਵਿੱਚ ਸ਼ਾਮਲ ਹੋਣਗੇ। ਔਰ ਉਹਨਾਂ ਨੇਬਲਾ ਗਰੁੱਪ ਦੇ ਵੱਲੋਂ ਇੱਕ ਟੈਕਨੋਲੋਜੀ, ਓਜ਼ੋਨ ਟੈਕਨੋਲੋਜੀ ਦੇ ਨਾਲ ਬੁੱਢਾ ਨਾਲਾ ਸਫਾਈ ਕਰਨ ਦਾ ਪਲਾਨ ਜਿਹੜਾ ਵਾ ਉਹ ਪਹਿਲਾਂ ਵੀ ਪੇਸ਼ ਕੀਤਾ ਸੀਗਾ ਔਰ ਹੁਣ ਜਾਣਕਾਰੀ ਇਹ ਮਿਲ ਰਹੀ ਹੈ ਕਿ ਬੁੱਢੇ ਨਾਲੇ ਦੇ ਵਿੱਚ TDS ਦੀ ਮਾਤਰਾ ਘਟਾਉਣ ਦੇ ਉੱਤੇ ਜ਼ੋਰ ਜਿਹੜਾ ਵਾ ਉਹ ਸਰਕਾਰ ਦਾ ਰਹੇਗਾ। ਤਾਂ ਅੱਜ ਕਾਫੀ ਅਹਿਮ ਬੈਠਕ ਜਿਹੜੀ ਆ ਬੁੱਢੇ ਨਾਲੇ ਦੀ ਸਫਾਈ ਨੂੰ ਲੈ ਕੇ ਮੁੱਖ ਮੰਤਰੀ bhagwant mann ਦੇ ਵੱਲੋਂ ਕੀਤੀ ਜਾਣੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਪੰਕਜ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਨੈਬੂਲਾ ਗਰੁੱਪ ਦੇ ਤਮਾਮ ਜੋ ਰਿਪਰੈਜ਼ੈਂਟੇਟਿਵਸ ਨੇ, ਨੁਮਾਇੰਦੇ ਨੇ, ਉਹ ਇਸ ਮੀਟਿੰਗ 'ਚ ਹਿੱਸਾ ਲੈਣਗੇ ਤੇ ਲੁਧਿਆਣਾ ਦੇ ਬੁੱਢੇ ਨਾਲੇ ਦੀ ਸਫਾਈ ਨੂੰ ਲੈ ਕੇ ਅਹਿਮ ਚਰਚਾ ਕੀਤੀ ਜਾਣੀ ਹੈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਬੀਜੇਪੀ ਆਗੂ ਹਰਜੀਤ ਗਰੇਵਾਲ ਦੀ। ਬੀਜੇਪੀ ਲੀਡਰ ਹਰਜੀਤ ਗਰੇਵਾਲ ਦਾ ਜੋ ਦਰਦ ਹੈ ਉਹ ਛਲਕਿਆ। ਗਰੇਵਾਲ ਨੇ ਕਿਹਾ ਕਿ ਬਿੱਟੂ ਬਾਅਦ ਚ ਆ ਕੇ ਵੱਡੇ ਲੀਡਰ ਬਣ ਗਏ, ਸਾਡੇ ਸਿਰ 'ਚ ਜੁੱਤੀਆਂ ਮਾਰਨ ਵਾਲੇ ਅੱਗੇ ਬਿਠਾਏ ਹੋਏ ਨੇ, ਸਾਨੂੰ ਤਾਂ ਕੌੜੇ ਸ਼ਬਦ ਵੀ ਬੋਲੇ ਗਏ, ਅਸੀਂ ਪੀ ਗਏ। ਪਾਰਟੀ 'ਚ ਗਲਤ ਰਵਾਇਤ ਪੈ ਰਹੀ ਹੈ, ਪੁਰਾਣੇ ਲੀਡਰ ਸਾਈਡਲਾਈਨ ਕੀਤੇ ਗਏ ਨੇ, ਹਾਰੇ ਹੋਏ ਬਿੱਟੂ ਨੂੰ ਮੰਤਰੀ ਬਣਾਇਆ ਗਿਆ ਹੈ, ਸਾਡੀ ਅਹਿਮੀਅਤ ਨਹੀਂ ਸਮਝੀ ਗਈ। ਕੰਗਨਾ ਤੇ ਬਿੱਟੂ ਨੂੰ ਬਿਆਨਬਾਜ਼ੀ ਤੋਂ ਗੁਰੇਜ਼ ਦੀ ਸਲਾਹ ਵੀ ਹਰਜੀਤ ਗਰੇਵਾਲ ਦੇ ਵੱਲੋਂ ਦਿੱਤੀ ਗਈ। ਗਰੇਵਾਲ ਨੇ ਕਿਹਾ ਕਿ ਚਾਹੇ ਐਮਪੀ ਚਾਹੇ ਮੰਤਰੀ ਕੜਵਾਹਟ ਵਾਲੇ ਬਿਆਨ ਨਾ ਦੇਣ, ਕਈ ਵਾਰ ਛੋਟੇ ਜਿਹੇ ਬਿਆਨ ਵੀ ਲਾਂਬੂ ਲਾ ਲੈਂਦੇ ਨੇ। ਮੈਂ ਤਾਂ ਸਾਧਾਰਨ ਵਰਕਰ ਹਾਂ, ਬਿੱਟੂ ਕਿਉਂ ਮੰਨਣਗੇ ਮੇਰੀ ਅਪੀਲ? ਪਾਰਟੀ ਕੜਵਾਹਟ ਵਾਲੇ ਬਿਆਨ ਨਹੀਂ ਦਵਾਉਂਦੀ ਹੈ। ਹਰਜੀਤ ਗਰੇਵਾਲ ਨੇ ਕਿਹਾ ਹੈ ਕਿ ਫਿਲਮ ਦੇ ਪ੍ਰਮੋਸ਼ਨ ਲਈ ਕੰਗਨਾ ਇਹੋ ਜਿਹੀ ਬਿਆਨਬਾਜ਼ੀ ਕਰ ਰਹੀ ਹੈ।
ਪੰਜਾਬ 'ਚ ਪਿੱਛੇ ਸਾਡੇ ਵਰਕਰਾਂ ਨੇ ਬੜਾ ਸੰਤਾਪ ਭੁਗਤਿਆ। ਸਾਲ ਡੇਢ ਸਾਲ ਜੋ ਮੈਂ ਦੇਖਿਆ, ਉਹਨਾਂ ਦੇ ਦਰਵਾਜ਼ੇ ਬੰਦ ਰਹੇ, ਪਿੱਛੇ ਦੀ ਰਸਤੇ ਖੋਲ੍ਹੇ ਉਹਨਾਂ ਨੇ, ਔਰ ਉਹਨਾਂ ਦਾ ਹਾਲ ਚਾਲ ਪੁੱਛਣ ਵਾਲਾ ਵੀ ਕੋਈ ਨਹੀਂ ਸੀ, ਉਹਨਾਂ ਦਾ ਹਾਲ ਚਾਲ ਪੁੱਛਣ ਵਾਲਾ ਵੀ ਕੋਈ ਨਹੀਂ ਸੀ। ਤੇ ਸਾਡੇ ਵਰਕਰ ਬਹੁਤੇ ਗਰੀਬ ਨੇ, ਸਾਡੇ 'ਚ ਹੁਣੇ ਹੀ ਜ਼ਿਆਦਾ ਅਮੀਰਤਾ ਸ਼ਾਮਲ ਹੋਏ ਆ, ਪਹਿਲਾਂ ਤਾਂ ਗਰੀਬ ਹੀ ਪਾਰਟੀ ਸੀ ਇਹ। ਤੇ ਪੰਜਾਬ 'ਚ ਅਸੀਂ ਬਿਲਕੁਲ ਸੱਤਾ ਤੋਂ ਇੱਕ ਤਰ੍ਹਾਂ ਬਾਹਰ ਹੀ ਰਹੇ, akali dal ਦੇ ਹੀ ਭਾਗੀਦਾਰ ਹੁੰਦੇ ਸੀ। ਦੋ ਚਾਰ ਮਿਨਿਸਟਰਾਂ ਦੀ ਕੋਈ ਗੱਲਬਾਤ ਸੁਣਦਾ ਸੀ, ਬਾਕੀ ਵਰਕਰ ਤਾਂ ਵਿਚਾਰੇ ਉੱਦਾਂ ਹੀ ਹੁੰਦੇ ਸੀ। ਉਸ ਵੇਲੇ ਤਾਂ ਅਕਾਲੀ ਸਰਕਾਰ 'ਚ ਤਾਂ ਸਾਡੀ ਇਹ ਦੁਰਦਸ਼ਾ ਹੁੰਦੀ ਸੀ ਕਿ ਕਾਂਗਰਸ 'ਚ ਓਨੇ ਅਸੀਂ ਪ੍ਰਤਾੜਿਤ ਨਹੀਂ ਕੀਤੇ ਜਾਂਦੇ ਸੀ, ਪਰੇਸ਼ਾਨ ਨਹੀਂ ਹੁੰਦੇ ਸੀ, ਮੁਕੱਦਮੇ ਨਹੀਂ ਝੂਠੇ ਬਣਦੇ ਸੀ, ਜਿੰਨੇ ਅਕਾਲੀ ਸਰਕਾਰ 'ਚ ਬਣ ਜਾਂਦੇ ਸੀ, ਚਾਹੇ ਗਠਬੰਧਨ ਹੀ ਹੁੰਦਾ ਸੀ। ਪਰ ਅਸੀਂ ਪੰਜਾਬ ਦੀ ਏਕਤਾ ਅਖੰਡਤਾ ਲਈ ਸਾਡੇ ਵਰਕਰ, ਬਹਾਦਰ ਵਰਕਰ, ਉਹ ਸਹਿੰਦੇ ਰਹੇ। ਤੇ ਅੱਜ ਮੈਂ ਇਹ ਸਮਝਦਾ ਕਿ ਕੁਝ ਲੋਕਾਂ ਨੂੰ ਸੋਚਣਾ ਪਊਗਾ, ਜਿਹੜੇ ਨਵੇਂ-ਨਵੇਂ ਲੋਕ ਪੰਜਾਬ 'ਚ ਆਏ ਨੇ ਔਰ ਸੰਗਠਨ ਦਾ ਵੀ ਕੰਮ ਦੇਖ ਰਹੇ ਆ, ਉਹ ਕਹਿੰਦੇ ਜੀ ਇਸ ਤਰ੍ਹਾਂ ਦੀ ਵੀ ਇੱਕ ਵਿਚਾਰ ਫੈਲਾਇਆ ਜਾ ਰਿਹਾ ਕਿ ਪੰਜਾਬ 'ਚ ਪੁਰਾਣੇ ਵਰਕਰਾਂ ਨੇ ਕੀ ਕਰ ਲਿਆ। ਅਰੇ ਬਈ, ਤੁਸੀਂ 23 ਸੀਟਾਂ ਲੜਦੇ ਸੀ, 19 ਅਸੀਂ ਜਿੱਤ ਕੇ ਦਿੱਤੀਆਂ, ਹੋਰ ਪੁਰਾਣੇ ਕੀ ਕਰਦੇ ਨੇ? ਇੱਕ ਸੋਚ ਗਲਤ ਆ।
ਇਹ ਤੁਸੀਂ ਕਿਹਨਾਂ ਵੱਲ ਇਸ਼ਾਰਾ ਕਰ ਰਹੇ ਹੋ?
ਕਈ ਲੋਕ ਨੇ ਜਿਹੜੇ ਇਦਾਂ ਦੀਆਂ ਗੱਲਾਂ ਬੋਲਦੇ ਆ।
ਨਹੀਂ, ਖੁੱਲ ਕੇ ਨਾਮ ਦੱਸੋ ਨਾ। ਹਰਜੀਤ ਗਰੇਵਾਲ ਖੁੱਲ ਕੇ ਨਾਮ ਲੈਂਦੇ ਆ।
ਨਹੀਂ ਨਹੀਂ, ਮੈਂ
ਨਵੇਂ ਨਵੇਂ ਕਿਹੜੇ ਆਏ? ਨਵੇਂ ਨਵੇਂ ਤਾਂ ਸੁਨੀਲ ਜਾਖੜ ਆਏ ਆ, ਨਵੇਂ ਨਵੇਂ ਤਾਂ ਰਵਨੀਤ ਸਿੰਘ ਬਿੱਟੂ ਆਏ ਆ।
ਨਹੀਂ ਨਹੀਂ ਅਰੇ ਭਾਈ, ਸੁਨੀਲ ਜਾਖੜ ਕੋਲ ਉਹ ਕੰਮ ਹੀ ਨਹੀਂ ਹੈ। ਉਹ ਬਹੁਤ ਵਧੀਆ ਇਨਸਾਨ ਆ, ਮੈਂ ਬਹੁਤ ਹੀ ਸਤਿਕਾਰ ਕਰਦਾ।
ਤੇ ਫਿਰ ਰਵਨੀਤ ਬਿੱਟੂ ਨੂੰ ਕਹਿ ਰਹੇ ਹੋ?
ਨਹੀਂ, ਮੈਂ ਇਹ ਰਵਨੀਤ ਬਿੱਟੂ ਨੂੰ ਨਹੀਂ ਕਹਿ ਰਿਹਾ, ਇਹ ਜੋ ਸੰਗਠਨ ਦਾ ਕੰਮ ਦੇਖਦੇ ਆ ਮੈਂ ਉਹਨਾਂ ਨੂੰ ਕਹਿ ਰਿਹਾ।
ਹਾਂ, ਕੌਣ ਨੇ ਨਾ ਮੈਨੂੰ ਨਹੀਂ ਪਤਾ ਨਾ ਸੰਗਠਨ ਕੌਣ ਦੇਖਦਾ।
ਤੁਸੀਂ ਪਤਾ ਕਰ ਲੈਣਾ ਬਾਅਦ ਚ, ਮੈਂ ਨਾਂ ਲੈਣਾ ਮਰਿਆਦਾ ਨਹੀਂ ਹੈ। ਮੈਂ ਲੋਕਾਂ ਨੂੰ ਮਰਿਆਦਾ ਦੀ ਗੱਲ ਕਰਦਾ ਕਿ ਵੀ ਉਹਦਾ ਪਾਲਣ ਕਰੋ ਤੇ ਖੁਦ ਮੈਂ ਉਸ ਨੂੰ ਤੋੜਾਂ। ਰਵਨੀਤ ਬਿੱਟੂ ਦਾ ਤਾਂ ਇੰਨਾ ਹੀ ਆ ਕਿ ਜਿਹੜਾ ਉਹ ਰਾਹੁਲ ਗਾਂਧੀ ਜੀ ਬਾਰੇ ਬੋਲਦੇ ਆ,
ਹਾਂ,
ਬੋਲਣ, ਬਹੁਤ ਸਾਰੀਆਂ ਗੱਲਾਂ ਉਹਨਾਂ ਦੀਆਂ ਗਲਤ ਨੇ, ਵਿਰੋਧ ਵੀ ਕਰਨਾ ਚਾਹੀਦਾ, ਧਰਨੇ ਪ੍ਰਦਰਸ਼ਨ ਵੀ ਕਰਨ, ਪਰ ਇਸ ਤਰ੍ਹਾਂ ਜੇ ਜੋ ਭਾਸ਼ਾ ਅਸੀਂ ਉਹਨਾਂ ਲਈ ਬੋਲ ਰਹੇ ਹਾਂ, ਇੱਕ ਆਪੋਜੀਸ਼ਨ ਲੀਡਰ ਨੇ ਸਾਡੇ ਕੰਟਰੀ ਦੇ, ਤੇ ਉਹ ਉਹਨਾਂ ਦਾ ਵਿਰੋਧ ਅਸੀਂ ਪ੍ਰਦਰਸ਼ਨ ਕਰਕੇ ਕਰ ਸਕਦੇ ਹਾਂ, ਪਰ ਇਸ ਤਰ੍ਹਾਂ ਦੀ ਭਾਸ਼ਾ ਨੂੰ ਕੁਝ ਸੱਭਿਆ ਜਿਹਾ ਟੱਚ ਦੇ ਕੇ ਉਸ ਤਰ੍ਹਾਂ ਬੋਲ ਸਕਦੇ ਹਾਂ, ਹਨਾ, ਤੇ ਉਹ ਜ਼ਰੂਰ ਧਿਆਨ ਰੱਖਣਾ ਚਾਹੀਦਾ।
ਉਹ ਤਾਂ ਅੱਤਵਾਦੀ ਕਹਿ ਰਹੇ, ਕਹਿੰਦੇ ਦੇਸ਼ ਦਾ ਨੰਬਰ 1 ਅੱਤਵਾਦੀ ਹੈ ਰਾਹੁਲ ਗਾਂਧੀ। ਦੇਸ਼ ਦਾ ਨੰਬਰ 1 ਅੱਤਵਾਦੀ ਹੈ? ਹਰਜੀਤ ਗਰੇਵਾਲ ਨੂੰ ਲੱਗਦਾ ਹੈ ਰਾਹੁਲ ਗਾਂਧੀ ਹੈ?
ਮੈਨੂੰ ਲੱਗਦਾ ਵੀ ਹੋਵੇ ਤਾਂ ਮੈਂ ਐਸੀ ਭਾਸ਼ਾ ਨਹੀਂ ਬੋਲੂੰਗਾ, ਐਸੀ ਭਾਸ਼ਾ ਮੈਂ ਨਹੀਂ ਬੋਲੂੰਗਾ, ਠੀਕ ਹੈ।
ਹਾਂ,
ਤੇ ਇਹ ਠੀਕ ਆ ਕਿ ਉਹ ਜੋ ਕੁਝ ਕਰ ਰਹੇ ਆ, ਜੋ ਚਾਈਨਾ ਔਰ ਪਾਕਿਸਤਾਨ ਨੇ ਬੋਲਣਾ ਹੁੰਦਾ ਉਹ 2 ਦਿਨ ਬਾਅਦ ਬੋਲਦੇ ਆ, ਇਹ 2 ਦਿਨ ਪਹਿਲਾਂ ਬੋਲ ਦਿੰਦੇ ਆ। ਗਲਤੀ ਆ ਹੈਗੀ ਆ ਉਹਦੇ 'ਚ। ਤੇ ਇਹਨਾਂ ਨੂੰ ਜਿੱਦਾਂ ਹੁਣ ਅਟਲ ਜੀ ਵਿਦੇਸ਼ 'ਚ ਗਏ ਸੀ, ਨਰਸਿਮਹਾ ਰਾਓ ਦੀ ਕਾਂਗਰਸ ਦੀ ਸਰਕਾਰ ਸੀ, ਰਾਹੁਲ ਗਾਂਧੀ ਦੀ ਸਰਕਾਰ ਸੀ, ਇਹਨਾਂ ਨੇ ਹੀ ਭੇਜੇ ਸੀ। ਮਨਮੋਹਨ ਸਿੰਘ ਜੀ ਵਿੱਤ ਮੰਤਰੀ ਸੀ, ਨਹੀਂ ਉਹਨਾਂ ਨੇ ਭੇਜੇ ਸੀ UNO 'ਚ ਨਰਸਿਮਹਾ ਰਾਓ ਜੀ ਨੇ।
ਰਾਜੀਵ ਗਾਂਧੀ ਨੇ।
ਉਹਨਾਂ ਨੇ ਉੱਥੇ ਜਾ ਕੇ ਸਰਕਾਰ ਦਾ ਪੂਰਾ ਪੱਖ ਰੱਖਿਆ, ਪੂਰਾ ਦੇਸ਼ ਦਾ ਪੱਖ ਰੱਖਿਆ ਔਰ ਪ੍ਰਧਾਨ ਮੰਤਰੀ ਦਾ ਵੀ ਰੱਖਿਆ। ਜਦੋਂ ਵਾਪਸ ਆਏ ਤਾਂ ਬੀਜੇਪੀ ਦੇ ਲੋਕਾਂ ਨੇ ਵੀ ਉਹਨਾਂ ਨੂੰ ਕੁਐਸਚਨ ਕੀਤਾ, ਬਾਕੀਆਂ ਨੇ ਵੀ ਕੀਤਾ ਵੀ ਇਹ ਤੁਸੀਂ ਕੀਤਾ, ਆਪਾਂ ਤਾਂ ਇਹਨਾਂ ਦੇ ਵਿਰੋਧੀ ਹਾਂ।
ਪਰ ਤੁਹਾਨੂੰ ਲੱਗਦਾ ਕਿ ਰਵਨੀਤ ਬਿੱਟੂ ਜਾਂ ਕੰਗਨਾ ਦੇ ਬਿਆਨਾਂ ਦੇ ਨਾਲ ਜਿਹੜਾ ਭਾਜਪਾ ਦਾ ਵਰਕਰ, ਜਿਹਨੂੰ ਤੁਸੀਂ ਗਰੀਬ ਆਖ ਰਹੇ ਹੋ, ਉਹਨਾਂ ਦੀਆਂ ਮੁਸ਼ਕਲਾਂ ਵੱਧ ਜਾਂਦੀਆਂ ਨੇ? ਪਹਿਲਾਂ ਵੀ ਕਿਸਾਨ ਅੰਦੋਲਨ ਦੀ ਵਜ੍ਹਾ ਕਰਕੇ ਬਹੁਤ ਨੁਕਸਾਨ ਹੋਇਆ। ਰਵਨੀਤ ਬਿੱਟੂ ਤੇ ਕੰਗਨਾ ਦੇ ਬਿਆਨ ਨੁਕਸਾਨ ਕਰਦੇ ਆ ਪੰਜਾਬ 'ਚ?
ਤੁਹਾਡੀ ਸਾਰੀ ਗੱਲ ਦਾ ਜਵਾਬ ਦੇਣਾ, ਪਹਿਲਾਂ ਜਿਹੜੀ ਗੱਲ ਵਿੱਚ ਰਹਿ ਗਈ ਉਹ ਦੱਸਦੇ ਹਾਂ, ਨਹੀਂ ਤਾਂ ਅਧੂਰੀ ਰਹਿ ਜਾਊ। ਤਾਂ ਉਹਨਾਂ ਨੇ, ਅਟਲ ਜੀ ਨੇ ਕਿਹਾ ਵੀ ਪ੍ਰਧਾਨ ਮੰਤਰੀ ਪੂਰੇ ਦੇਸ਼ ਦਾ ਹੁੰਦਾ, ਕੱਲਾ ਉਹਨਾਂ ਦਾ ਜਾਂ ਸਾਡਾ ਇਦਾਂ ਨਹੀਂ ਹੁੰਦਾ, ਸਾਰੀਆਂ ਪਾਰਟੀਆਂ ਦਾ ਹੁੰਦਾ, ਪੂਰੇ ਦੇਸ਼ ਦਾ। ਔਰ ਸਰਕਾਰ ਵੀ ਦੇਸ਼ ਦੀ ਹੈ, ਦੇਸ਼ ਵੀ ਸਾਡਾ। ਤੇ ਮੈਂ ਦੇਸ਼ ਦਾ ਪੱਖ ਰੱਖਿਆ ਤੇ ਪ੍ਰਧਾਨ ਮੰਤਰੀ ਦਾ ਵੀ ਰੱਖਿਆ, ਆਪਦੀ ਸਰਕਾਰ ਦਾ ਵੀ ਰੱਖਿਆ। ਹੁਣ ਜਿਹੜਾ ਵਿਰੋਧ ਕਰਨਾ ਮੈਂ ਇੱਥੇ ਕਰੂੰਗਾ, ਇੱਥੇ ਗੱਲ ਕਰਾਂਗੇ ਜੋ ਉਹ ਗਲਤ ਕਰ ਰਹੇ ਆ, ਇਹ ਉਹਨਾਂ ਨੇ ਕਿਹਾ ਸੀ। ਤਾਂ ਉਸੇ ਮਰਿਆਦਾ ਦਾ ਰਾਹੁਲ ਜੀ ਨੂੰ ਵੀ ਪਾਲਣ ਕਰਨਾ ਚਾਹੀਦਾ, ਕਿਉਂਕਿ ਡੈਮੋਕ੍ਰੇਸੀ ਟ੍ਰੈਡੀਸ਼ਨਸ ਤੇ ਬੇਸ ਕਰਦੀ ਹੈ, ਪਰੰਪਰਾਵਾਂ ਤੇ ਆਧਾਰਿਤ ਆ। ਅੱਛੀਆਂ ਪਰੰਪਰਾ ਪਾਉਣੀਆਂ ਚਾਹੀਦੀਆਂ ਨੇ, ਉਹ ਨਹੀਂ ਪਾ ਰਹੇ, ਇਹ ਜ਼ਰੂਰ ਉਹਨਾਂ ਦੀ ਗਲਤੀ ਹੈ।
ਲੇਕਿਨ ਜਿਹੜਾ ਮੇਰਾ ਦੂਜਾ ਸਵਾਲ ਹੈ ਕਿ ਕੰਗਨਾ ਤੇ ਬਿੱਟੂ ਦੇ ਬਿਆਨ ਪੰਜਾਬ ਦੇ ਵਿੱਚ ਭਾਜਪਾ ਦੇ ਵਰਕਰਾਂ ਲਈ ਮੁਸ਼ਕਲਾਂ ਖੜੀਆਂ ਕਰਦੇ ਨੇ, ਨੁਕਸਾਨ ਹੁੰਦਾ ਹੈ ਜਾਂ ਨਹੀਂ ਹੁੰਦਾ?
ਦੂਜੇ ਸਵਾਲ ਦਾ ਮੈਂ ਜਵਾਬ ਦੇ ਰਿਹਾ। ਇਸ ਤੋਂ ਅੱਗੇ ਸਟੇਜ ਚਲੀ ਗਈ ਨਾ ਜੀ, ਮਾਮੂਲੀ ਜਿਹਾ ਲਾਂਬੂ ਲੱਗਣਾ, ਉਹਦੇ ਨਾਲ ਪਹਿਲਾਂ ਕਿੰਨਾ ਸੰਤਾਪ ਅਸੀਂ ਭੁਗਤਿਆ, ਉਸ ਤੋਂ ਸਾਨੂੰ ਬਚਾਓ ਰੱਖਣਾ ਪੈਣਾ।
ਹਾਂ ਹਾਂ
ਉਹ ਚਾਹੇ ਕੋਈ ਵੀ ਹੋਵੇ, ਕੋਈ ਮੰਤਰੀ ਬਣ ਜੇ ਸੈਂਟਰ 'ਚ, ਕੋਈ MP ਬਣ ਜੇ, ਕੋਈ ਹੋਰ ਕਿੰਨਾ ਵੀ ਬੜਾ ਹੋਵੇ, ਤੇ ਉਹ ਘੱਟ ਤੋਂ ਘੱਟ ਸਾਡੇ ਪ੍ਰਦੇਸ਼ ਨੂੰ ਜਿਹੜਾ ਇਹਦੀ ਸ਼ਾਂਤੀ, ਪੀਸ, ਇਹ ਸਾਡੇ ਲਈ ਬਹੁਤ ਜ਼ਰੂਰੀ ਹੈ, ਠੀਕ ਹੈ, ਔਰ ਇਹਦਾ ਵਿਕਾਸ ਜ਼ਰੂਰੀ ਹੈ। ਇਸ ਵੇਲੇ ਵਿਕਾਸ 'ਚ ਵੀ ਅਸੀਂ ਪਿੱਛੇ ਜਾ ਰਹੇ ਹਾਂ, ਕਿਉਂਕਿ ਜਿਹੜਾ ਏਰੀਆ ਸ਼ਾਂਤ ਹੋ ਜਾਂਦਾ ਉਹਦੇ 'ਚ ਕੋਈ ਇਨਵੈਸਟਮੈਂਟ ਨਹੀਂ ਕਰਦਾ।
ਨਹੀਂ, ਫਿਰ ਬਿੱਟੂ ਜਾਂ ਕੰਗਨਾ ਬਿਆਨ ਕਿਉਂ ਦਿੰਦੇ? ਕਹਿੰਦੇ ਬੀਜੇਪੀ ਦਵਾਉਂਦੀ ਹੈ ਤਾਂ ਹੀ ਦਿੱਤਾ ਜਾਂਦਾ ਜਾਂ ਆਪਣੇ ਵੱਲੋਂ ਦਿੱਤਾ ਜਾਂਦਾ ਵਾ? ਕਿਵੇਂ ਦੇ ਦਿੰਦੇ?
ਮੈਂ ਤਾਂ ਨਹੀਂ ਕਹਿੰਦਾ ਵੀ ਇਹ ਬੀਜੇਪੀ ਦਵਾਉਂਦੀ ਹੈ।
ਹਾਂ,
ਮੈਨੂੰ ਤਾਂ, ਮੈਂ ਆਲ ਇੰਡੀਆ ਸੈਕਟਰੀ ਵੀ ਰਿਹਾ ਪਾਰਟੀ ਦਾ, ਹੋਰ ਵੀ ਮਹੱਤਵਪੂਰਨ ਜਗ੍ਹਾ ਤੇ ਰਿਹਾ। ਮੈਨੂੰ ਤਾਂ ਕਦੇ ਵੀ ਬੀਜੇਪੀ ਨੇ ਜਾਂ RSS ਨੇ ਕਦੇ ਵੀ ਐਸੀ ਕੋਈ ਗੱਲ ਨਹੀਂ ਕਹੀ ਜੋ ਦੇਸ਼ ਦੇ ਖਿਲਾਫ ਜਾਵੇ, ਜੋ ਕਿਤੇ ਕੜਵਾਹਟ ਫੈਲਾਉਂਦੀ ਹੋਵੇ ਜਾਂ ਕਿਸੇ ਨੂੰ ਆਪਸ 'ਚ ਲੜਾਉਂਦੀ ਹੋਵੇ ਜਾਂ ਕਿਸੇ ਦਾ ਅਪਮਾਨ ਕਰਨ ਨੂੰ ਕਹਿੰਦੇ ਹੋਣ, ਕਦੇ ਨਹੀਂ ਹੋਇਆ। ਜੇ ਐਸਾ ਕੁਝ ਹੁੰਦਾ ਤਾਂ ਮੈਂ ਇੰਨਾ ਲੰਬਾ ਸਮਾਂ ਨਹੀਂ ਸੀ ਕੰਮ ਕਰਦਾ। ਘੱਟੋ
ਫਿਰ ਇਹ ਕਿਉਂ ਦੇ ਰਹੇ ਦੋਵੇਂ ਨੇ?
ਉਹ ਤਾਂ ਆਪਣੀ ਫਿਲਮ ਦੀ ਪ੍ਰਮੋਸ਼ਨ ਕਰ ਰਹੀ ਹੈ, ਹੋ ਹੀ ਰਹੀ ਹੈ ਨਾ, ਨਹੀਂ ਤਾਂ ਕੰਗਣਾ ਨੂੰ ਵਿਚਾਰੀ ਨੂੰ ਕੌਣ ਜਾਣਦਾ ਹੁੰਦਾ? ਕਿੰਨੇ ਐਮਪੀ ਨੇ? ਤੁਹਾਨੂੰ ਮੈਂ ਜੇ ਹੁਣੇ ਪੁੱਛਣਾ ਬਈ ਕੋਈ ਕੰਸਟੀਚੁਐਂਸੀ ਦਾ ਨਾਂ ਲੈ ਕੇ ਪਹਾੜ ਦੀ ਹੋਵੇ, ਤੇ ਅਨੁਰਾਗ ਠਾਕੁਰ ਨੂੰ ਤਾਂ ਸਾਰੇ ਜਾਣਦੇ ਆ, ਤੇ ਇਸ ਵਾਰ ਕਾਂਗੜਾ ਤੋਂ ਕੌਣ ਐਮਪੀ ਬਣ ਗਿਆ, ਕਿਤੋਂ ਹੋਰ ਕੌਣ ਬਣ ਗਿਆ, ਜ਼ਿਆਦਾ ਲੋਕਾਂ ਨੂੰ ਪਤਾ ਨਹੀਂ ਹੁੰਦਾ, ਉਹਨਾਂ ਦਾ ਕੰਸਰਨ ਨਹੀਂ ਹੁੰਦਾ। ਕੰਗਣਾ ਨੂੰ ਘੱਟ ਤੋਂ ਘੱਟ ਜਾਣਦੇ ਤਾਂ ਹੈਗੇ ਆ ਨਾ, ਚਾਹੇ ਬੁਰੇ ਉਸ 'ਚ ਹੀ ਜਾਣਦੇ ਆ ਬਈ ਜ਼ਿਆਦਾ ਬੋਲ ਰਹੀ ਹੈ, ਗਲਤ ਬੋਲ ਰਹੀ ਹੈ। ਇਹ ਉਹਨੂੰ ਨਹੀਂ ਬੋਲਣਾ ਚਾਹੀਦਾ। ਜਿਹੜਾ ਦੇਖੋ, ਇਹਦੇ ਨਾਲ ਪੰਜਾਬ 'ਚ ਨੁਕਸਾਨ ਹੋ ਸਕਦਾ, ਅਸੀਂ ਉਹ ਨੁਕਸਾਨ ਨਹੀਂ ਸਹਿਣਾ ਚਾਹੁੰਦੇ।
ਚਲੋ ਉਹ ਤਾਂ ਆਪਣੀ ਫਿਲਮ ਵਾਸਤੇ ਕਰ ਰਹੇ ਆ, ਤਾਂ ਬਿੱਟੂ ਸਾਹਿਬ ਕਾਹਦੇ ਵਾਸਤੇ ਕਰ ਰਹੇ ਆ? ਉਹਨਾਂ ਨੂੰ ਤਾਂ ਮੰਤਰਾਲਾ ਵੀ ਮਿਲ ਗਿਆ।
ਬਿੱਟੂ ਸਾਹਿਬ ਕਾਂਗਰਸ 'ਚ ਆਏ ਨੇ, ਕਾਂਗਰਸ 'ਚੋਂ ਆਏ ਨੇ, ਤੇ ਇਹ ਦਿਖਾਉਣਾ ਕਿ ਮੈਂ ਉਹਨਾਂ ਦੇ ਨਾਲ ਨਹੀਂ ਹੈਗਾ, ਇਸ ਕਰਕੇ ਕਰਦੇ ਆ, ਹੋਰ ਕੀ ਗੱਲ ਆ। ਤੇ
ਬੀਜੇਪੀ ਨਹੀਂ ਕਹਿੰਦੀ, ਹਾਈ ਕਮਾਂਡ ਨਹੀਂ ਕਹਿੰਦੀ?
ਨਹੀਂ, ਹਾਈ ਕਮਾਂਡ ਕਦੇ ਵੀ ਨਹੀਂ ਕਹਿੰਦੀ। ਉਹ ਤਾਂ ਉਹਨਾਂ ਤੋਂ ਪੁੱਛੋ ਤਾਂ ਬੈਟਰ ਇਹੀ ਹੈ, ਕਿਉਂਕਿ ਉਹ ਮਿਨਿਸਟਰ ਨੇ, ਮੈਂ ਉਹਨਾਂ ਬਾਰੇ ਕੀ ਬੋਲ ਸਕਦਾ।
ਕਿਉਂਕਿ ਹੁਣ ਤਾਂ ਕਾਂਗਰਸ ਨੇ ਸ਼ਿਕਾਇਤ ਕਰਤੀ ਕਿ FIR ਦਰਜ ਹੋਵੇ ਰਵਨੀਤ ਬਿੱਟੂ ਦੇ ਬਿਆਨਾਂ ਤੇ।
ਦੇਖੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਜੀ। ਸਾਡੇ ਬਹੁਤ ਸਾਰੇ ਲੀਡਰ ਪੰਜਾਬ ਦੇ, ਅਵਿਨਾਸ਼ ਖੰਨਾ ਵੀ ਐਮਪੀ ਰਹੇ ਨੇ, ਵਿਜੇ ਸਾਂਪਲਾ ਮਿਨਿਸਟਰ ਵੀ ਰਹੇ ਨੇ, ਬਾਕੀ ਸਾਰੇ ਵੀ, ਅਸੀਂ ਵੀ ਪਾਰਟੀ ਲਈ ਸੰਘਰਸ਼ ਕਰਦੇ ਹਾਂ। ਮਨੋਰੰਜਨ ਕਾਲੀਆ ਵੀ ਬੜੇ ਲੀਡਰ ਨੇ ਪਾਰਟੀ ਦੇ। ਉਹਨਾਂ ਨੂੰ ਕਿਸੇ ਨੂੰ ਨਹੀਂ ਬਣਾਇਆ ਗਿਆ ਐਮਪੀ, ਜਾਂ ਜਿਹੜੇ ਇਹ ਤਾਂ ਚੁਣਾਵ ਹਾਰੇ ਹੋਏ ਬਣਾਏ ਆ। ਇਹਨਾਂ ਨੇ ਕੋਈ ਜ਼ਿਆਦਾ ਪ੍ਰੇਮ ਹੋਣਾ, ਜ਼ਿਆਦਾ ਜ਼ਰੂਰਤ ਹੋਣੀ ਆ, ਤਦ ਹੀ ਬਣਾਏ ਆ ਨਾ। ਤੇ ਸਾਨੂੰ ਲੋਕਾਂ ਨੂੰ ਕੋਈ ਮਹੱਤਵ ਨਹੀਂ, ਮਹੱਤਵਹੀਨ ਸਮਝਦੇ ਹੋਣੇ ਆ, ਇਸ ਕਰਕੇ ਸਾਨੂੰ ਕੋਈ ਜ਼ਿੰਮੇਵਾਰੀ ਨਹੀਂ ਦਿੱਤੀ ਜਾਂਦੀ, ਠੀਕ ਹੈ ਨਾ? ਤੇ ਇਹ ਮੇਰਾ ਖਿਆਲ ਆ ਇਹਦਾ ਕਾਰਨ ਇਹੀ ਹੋ ਸਕਦਾ ਕਿ ਉਹਨਾਂ ਨਾਲ ਕੋਈ ਹਾਈ ਕਮਾਂਡ ਗੱਲ ਕਰਦੀ ਹੋਵੇ, ਉਹ ਦੱਸ ਸਕਦੇ ਆ। ਸਾਨੂੰ ਤਾਂ ਪਤਾ ਨਹੀਂ ਲੱਗਦਾ ਉਹਨਾਂ ਗੱਲਾਂ ਦਾ ਕੀ ਗੱਲ ਹੁੰਦੀ ਹੈ। ਆ ਸਾਰੇ
ਔਰ ਇਹਨਾਂ ਬਿਆਨਾਂ ਨੂੰ ਲੈ ਕੇ ਤੁਸੀਂ ਪਾਰਟੀ ਹਾਈ ਕਮਾਂਡ ਨੂੰ ਕਿਹਾ ਨਹੀਂ ਕਿ ਪੰਜਾਬ ਦੇ ਵਿੱਚ ਬੀਜੇਪੀ ਦਾ ਨੁਕਸਾਨ ਹੁੰਦਾ, ਬੀਜੇਪੀ ਦੇ ਵਰਕਰ ਭੱਜ ਜਾਂਦੇ ਆ ਜਾਂ ਛੱਡ ਜਾਂਦੇ ਆ ਜਾਂ ਉਹਨਾਂ ਕੁੱਟੇ ਜਾਂਦੇ ਆ?
ਇਦਾਂ ਕਿ ਜੋ ਕਹਿਣਾ ਸੀ ਉਹ ਮੈਂ ਤਾਂ ਟੀਵੀ ਤੇ ਵੀ ਕਹਿਤਾ, ਠੀਕ ਹੈ ਨਾ ਗੱਲ?
ਹਾਂ।
ਮੈਂ ਤਾਂ ਟੀਵੀ ਤੇ ਵੀ ਕਹਿਤਾ, ਜੇ ਮੈਂ ਗਲਤ ਕਿਹਾ ਤਾਂ ਮੈਨੂੰ ਪਾਰਟੀ ਚੋਂ ਕੱਢ ਦਿੰਦੇ ਆ। ਹੁਣ ਸੋਮ ਪ੍ਰਕਾਸ਼ ਜੀ ਨੇ ਵੀ ਕਹਿਤਾ, ਠੀਕ ਹੈ ਨਾ ਗੱਲ? ਹੌਲੀ ਹੌਲੀ ਪੂਰਾ ਪੰਜਾਬ ਕਹੂਗਾ ਇਹਨਾਂ ਗੱਲਾਂ ਨੂੰ ਕਿ ਇਹ ਗਲਤ ਨੇ, ਨਾ ਕਰੋ। ਤੇ ਇਸ ਲਈ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਸਾਨੂੰ ਆਪਸ 'ਚ ਪ੍ਰੇਮ ਹੀ ਰੱਖਣਾ ਚਾਹੀਦਾ ਸਾਰਿਆਂ ਨਾਲ। ਔਰ ਦੂਸਰੇ ਕੋਈ ਸਾਡੇ, ਅਸੀਂ ਬੀਜੇਪੀ 'ਚ ਹਾਂ, ਉਹ ਕਾਂਗਰਸ 'ਚ ਨੇ ਕੁਝ ਲੋਕ, ਕੁਝ ਆਮ ਆਦਮੀ 'ਚ ਨੇ, ਅਸੀਂ ਇੱਕ ਦੂਜੇ ਦੇ ਵਿਰੋਧੀ ਤਾਂ ਹੋ ਸਕਦੇ ਹਾਂ, ਉਹ ਤਾਂ ਹੈਗੇ ਹੀ ਆ, ਵਿਚਾਰਧਾਰਕ ਵਿਰੋਧੀ ਆ, ਦੁਸ਼ਮਣ ਤਾਂ ਨਹੀਂ ਹੈਗੇ।
ਕੁਝ ਕਹਿਣਾ ਚਾਹੋਗੇ ਬਿੱਟੂ ਸਾਹਿਬ ਨੂੰ?
ਨਹੀਂ, ਮੇਰੀ ਗੱਲ ਉਹ ਕਿਉਂ ਸੁਣਨਗੇ ਜੀ? ਮੇਰੀ ਪਾਰਟੀ 'ਚ ਉਹ ਬਾਅਦ 'ਚ ਆਏ ਤੇ ਬਾਅਦ 'ਚ ਆ ਕੇ ਬੜੇ ਨੇਤਾ ਬਣ ਗਏ, ਹਾਂਜੀ, ਤੇ ਸਾਨੂੰ ਤਾਂ ਉਹ ਕੜਵੇ ਸ਼ਬਦ ਵੀ ਕਹਿੰਦੇ ਰਹੇ, ਅਸੀਂ ਤਾਂ ਉਹ ਵੀ ਪੀ ਗਏ, ਕਿਉਂਕਿ ਹਾਈ ਕਮਾਂਡ ਨੇ ਤਾਂ ਐਸਾ ਕਰਤਾ ਕਿ ਜਿਹੜੇ ਸਾਡੇ ਸਿਰ ਜੁੱਤੀਆਂ ਮਾਰਦੇ ਸੀ ਉਹੀ ਅੱਗੇ ਬਿਠਾਤੇ ਸਾਰੇ। ਤੇ ਇਹ ਪਰੰਪਰਾਵਾਂ ਗਲਤ ਪੈ ਰਹੀਆਂ ਨੇ। ਸਾਡੀ ਪਾਰਟੀ ਇਦਾਂ ਦੀ ਨਹੀਂ ਸੀ, ਨਾ ਇਦਾਂ ਦੀ ਹੈ। ਔਰ ਪਤਾ ਨਹੀਂ ਕੀ ਹੋਇਆ, ਮੈਨੂੰ ਤਾਂ ਸਮਝ ਨਹੀਂ ਅਜੇ ਆ ਰਿਹਾ। ਜਦੋਂ ਸਮਝ ਆਊਗਾ, ਮੈਂ ਫਿਰ ਤੁਹਾਨੂੰ ਦੱਸ ਦੂੰਗਾ।
ਕੁਝ ਨਹੀਂ ਕਹਿਣਾ ਚਾਹੋਗੇ?
ਹੁਣ ਕੀ ਕਹਾਂ?
ਨਸੀਹਤ ਕਈ ਵਾਰੀ ਬੰਦਾ ਦੇ ਦਿੰਦਾ, ਤੁਹਾਡਾ ਤਜਰਬਾ ਹੈ, ਤੁਸੀਂ ਪਾਰਟੀ ਤੇ ਵਰਕਰਾਂ ਨੂੰ ਸਮਝਦੇ ਹੋ।
ਮੇਰੇ ਤਜਰਬੇ ਦੇ, ਪਾਰਟੀ ਦੇ ਵਰਕਰ ਅਲੱਗ ਗੱਲ ਹੈ ਜੀ।
ਨਹੀਂ, ਉਹਨਾਂ ਦਾ ਸੁਨੇਹਾ ਤਾਂ ਦੇ ਹੀ ਸਕਦੇ ਹੋ।
ਇਹ ਤਾਂ ਲੀਡਰ ਬਣ ਕੇ ਆਏ ਨੇ, ਵਰਕਰ ਬਣ ਕੇ ਥੋੜਾ ਆਏ ਨੇ, ਠੀਕ ਹੈ ਨਾ? ਵਰਕਰਾਂ ਨੂੰ ਤਾਂ ਮੈਂ ਨਸੀਹਤ ਦੇ ਸਕਦਾ, ਸਾਰਿਆਂ ਨਾਲ ਹੀ ਪ੍ਰੇਮ ਆ ਮੇਰਾ ਤਾਂ।
ਅਪੀਲ ਕਰ ਸਕਦੇ ਹੋ ਤੁਸੀਂ?
ਨਹੀਂ, ਅਪੀਲ ਵੀ ਮੇਰੇ ਵਰਗੇ ਦੀ ਕਿਉਂ ਮੰਨੂਗਾ? ਮੈਂ ਕੀ ਹਾਂ ਜੀ? ਮੈਂ ਤਾਂ ਇੱਕ ਸਧਾਰਨ ਪਰਿਵਾਰ ਦਾ, ਸਧਾਰਨ ਕਿਸਾਨ ਪਰਿਵਾਰ ਚੋਂ ਹੈਗਾ ਜੀ, ਸਧਾਰਨ ਵਰਕਰ ਹਾਂ ਪਾਰਟੀ ਦਾ। ਮੇਰੀ ਅਪੀਲ ਕਿਉਂ ਮੰਨਣਗੇ? ਮੈਂ ਕਿਉਂ ਕੋਈ ਅਪੀਲ ਉਹਨਾਂ ਨੂੰ ਕਰਾਂ? ਇਹਨੂੰ ਕਰਾਂ
ਪਰ ਪੁਰਾਣਾ ਬੀਜੇਪੀ ਦਾ ਲੀਡਰ ਇਹ ਕਿਉਂ ਮਹਿਸੂਸ ਕਰ ਰਿਹਾ ਹੈ ਕਿ ਉਹ ਬੀਜੇਪੀ ਨਹੀਂ ਹੈ ਜਿਸ ਦੇ ਲਈ ਅਸੀਂ ਸਾਰੀ ਜ਼ਿੰਦਗੀ ਲਗਾਈ? ਅੱਜ ਅਮੀਰ, ਤੁਸੀਂ ਕਿਹਾ ਅਮੀਰ ਲੋਕ ਆ ਰਹੇ ਆ ਜਿਹੜੇ ਲੀਡਰ ਬਣ ਰਹੇ ਆ।
ਨਹੀਂ, ਆਉਣ, ਪੈਸੇ ਵਾਲੇ ਵੀ ਆਉਣੇ ਚਾਹੀਦੇ ਆ, ਉਹ ਗੱਲ ਨਹੀਂ ਹੈ, ਪਰ
ਔਰ ਨਹੀਂ, ਪਰ ਇਹਦੇ ਵਿੱਚ ਪੁਰਾਣਾ ਲੀਡਰ ਤੁਸੀਂ ਕਹਿ ਰਹੇ ਹੋ ਕਿ ਖਤਮ ਕੀਤਾ ਜਾ ਰਿਹਾ ਜਾਂ ਉਹਨੂੰ ਸਾਈਡਲਾਈਨ ਕੀਤਾ ਜਾ ਰਿਹਾ, ਕਿਉਂ ਹੈ?
ਉਹ ਤਾਂ ਕਰ ਹੀ ਦਿੱਤੇ, ਕਰ ਹੀ ਦਿੱਤੇ, ਹੋਰ ਕੀ ਕਰਨਾ?
ਹਾਂ,
ਠੀਕ ਹੈ ਨਾ, ਕਰ ਹੀ ਦਿੱਤੇ,
ਕਿਉਂ?
ਕਰਨ ਦਿਓ, ਕੋਈ ਨਹੀਂ।
ਜਿਨ੍ਹਾਂ ਨੇ ਪਾਰਟੀ ਨੂੰ ਜ਼ਿੰਦਗੀ ਦਿੱਤੀ, ਫਿਰ ਅਜਿਹਾ ਕੀ ਹੋਇਆ ਕਿ ਉਹਨਾਂ ਨੂੰ ਖਤਮ ਕਰਤਾ?
ਜਿਹੜੇ ਇੱਥੋਂ ਦੇ ਜ਼ਮੀਨੀ ਲੀਡਰ ਹੋਣਗੇ ਨਾ, ਉਹ ਕਦੇ ਇਦਾਂ ਦੇ ਫੈਸਲੇ ਨਹੀਂ ਲੈਣਗੇ। ਤੇ ਮੇਰਾ ਖਿਆਲ ਆ, ਚਲੋ ਦੇਰ ਆਈ ਦਰੁਸਤ ਆਈ, ਦੇਖਦੇ ਹਾਂ ਕੀ ਹੁੰਦਾ, ਪਤਾ ਲੱਗ ਜਾਊਗਾ। ਮੈਂ ਜ਼ਿਆਦਾ ਇਹਦੇ 'ਚ ਕੁਝ ਨਹੀਂ ਅਜੇ ਕਹਿਣਾ।
ਤੁਸੀਂ ਹਾਈਕਮਾਨ ਨੂੰ ਕਿਹਾ ਨਹੀਂ ਕਿ ਕਿਉਂ ਪੁਰਾਣੇ ਲੀਡਰਾਂ ਨੂੰ ਖਤਮ ਕੀਤਾ ਜਾ ਰਿਹਾ, ਅਮੀਰ ਲੀਡਰਾਂ ਨੂੰ ਲਿਆਂਦਾ ਜਾ ਰਿਹਾ?
ਹਾਈ ਕਮਾਂਡ ਜਦੋਂ ਪੁੱਛੂਗੀ ਤਾਂ ਜ਼ਰੂਰ ਦੱਸਾਂਗੇ, ਜਦੋਂ ਪੁੱਛਣਗੇ ਜ਼ਰੂਰ ਦੱਸਾਂਗੇ, ਠੀਕ ਹੈ ਨਾ? ਅੱਜ ਹੀ ਕੀ ਦੱਸਾਂ ਮੈਂ?
ਪਰ ਸਮਾਂ ਨਾ ਲੰਘ ਜਾਣਾ।
ਨਹੀਂ ਲੰਘਦਾ ਸਮਾਂ, ਸਮਾਂ ਤਾਂ ਲੋਕ ਆਉਂਦੇ ਰਹਿੰਦੇ, ਜਾਂਦੇ ਰਹਿੰਦੇ ਆ। ਤਾਂ ਦੇਸ਼ ਬਚਣਾ ਚਾਹੀਦਾ, ਬਾਕੀ ਸਭ ਠੀਕ ਹੈ।